ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਜਾਰੀ ਕੀਤੀ ਸੀ, ਪਰ ਉਹ ਯੁੱਧ ਨਸ਼ਿਆਂ ਵਿਰੁੱਧ ਦੀ ਬਜਾਏ ਯੁੱਧ ਪੰਜਾਬ ਵਿਰੁੱਧ ਹੋ ਗਿਆ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ ਉਸਨੇ ਕਿਹਾ ਸੀ ਕਿ ਤੁਸੀਂ ਜਿਹੜਾ ਨਸ਼ਾ ਤਸਕਰ ਆ ਉਸ ਦਾ ਨਾਮ ਲੈਣਾ ਹੈ ਅਤੇ ਤੁਹਾਡਾ ਜਿਹੜਾ ਨਾਮ ਹੈ ਉਹ ਗੁਪਤ ਰੱਖਿਆ ਜਾਊਗਾ, ਤੁਹਾਨੂੰ ਸੁਰੱਖਿਆ ਯਕੀਨੀ ਬਣਾਈ ਜਾਵੇਗੀ। ਇੱਕ ਪੱਤਰਕਾਰ ਨੇ ਇੱਕ ਨੌਜਵਾਨ ਨਸ਼ੇ ਕਰਦਾ ਸੀ ਅਤੇ ਉਸ ਦੀ ਜਿਹੜੀ ਵੀਡੀਓ ਆ ਉਹ ਵਾਇਰਲ ਕਰ ਦਿੱਤੀ, ਤਾਂ ਉਸ ਪਰਿਵਾਰ ਨੇ ਜਾਂ ਉਸ ਨੌਜਵਾਨ ਦੇ ਜਿਹੜੇ ਸਹਿਯੋਗੀ ਸੀ ਉਹਨਾਂ ਨੇ ਉਸ ਪੱਤਰਕਾਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ। ਅਤੇ ਹੁਣ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਤੁਹਾਡੀ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਨੀਤੀ ਆ ਉਸ ਦੇ ਵਿੱਚ ਤੁਸੀਂ ਕਿਹਾ ਸੀ ਕਿ ਤੁਹਾਡੀ ਸੁਰੱਖਿਆ ਯਕੀਨੀ ਬਣਾਈ ਜਾਵੇਗੀ, ਜੋ ਵੀ ਜਿਹੜਾ ਯੁੱਧ ਵਾਲਿਆਂ ਦੇ ਖਿਲਾਫ ਤੁਹਾਨੂੰ ਦੱਸੇਗਾ, ਤਾਂ ਹੁਣ ਜਿਹੜਾ ਨੌਜਵਾਨ ਹੈ ਉਹ ਜ਼ਖਮੀ ਪਿਆ ਪੱਤਰਕਾਰ, ਤਾਂ ਉਸਦੀ ਜਿਹੜੀ ਜ਼ਿੰਮੇਵਾਰੀ ਆ ਉਹ ਕਿਸ ਦੀ ਬਣਦੀ ਹੈ? ਅਤੇ ਜਿਹੜਾ ਯੂਥ ਅਕਾਲੀ ਦਲ ਦਾ ਆਗੂ ਹੈ ਉਹ ਪੁੱਛ ਰਿਹਾ ਕਿ ਹੁਣ ਪੰਜਾਬ ਸਰਕਾਰ ਕਿੱਥੇ ਹੈ ਤੇ ਕਿੱਥੇ ਹੈ ਜਿਹੜਾ ਪੰਜਾਬ ਹੈ ਉਹ ਹਰ ਰੋਜ਼ ਹਮਲਿਆਂ ਦਾ ਸ਼ਿਕਾਰ ਹੋ ਰਿਹਾ, ਹਰ ਰੋਜ਼ ਤਰ੍ਹਾਂ ਤਰ੍ਹਾਂ ਪੰਜਾਬ ਦੇ ਵਿੱਚ ਹੋਈ ਪਈ ਹੈ। ਕੀ ਕਹਿਣਾ ਯੂਥ ਆਗੂ ਦਾ, ਉਹ ਤੁਹਾਨੂੰ ਦਿਖਾਉ।
ਯੁੱਧ ਨਸ਼ਿਆਂ ਵਿਰੁੱਧ, ਯੁੱਧ ਕਰਪਸ਼ਨ ਵਿਰੁੱਧ, ਪਰ ਮੈਨੂੰ ਲੱਗਦਾ ਹੈ ਜਿਹੜਾ ਇਹ ਯੁੱਧ ਹੈ ਇਹ ਪੰਜਾਬ ਦੇ ਵਿਰੁੱਧ ਹੈ। ਅੱਜ ਨਸ਼ੇ ਦੀ ਗੱਲ ਤੇ ਭਵਾਨੀਗੜ੍ਹ ਵਿਖੇ ਜੋ ਕੱਲ ਜੇ ਕਹੀਏ ਕਿ ਸਮਾਜ ਦਾ ਚੌਥਾ ਥੰਮ ਜਿਹੜੇ ਪੱਤਰਕਾਰ ਭਾਈਚਾਰਾ ਹੈ, ਉਹਨਾਂ ਤੇ ਜੋ ਇੱਕ ਬਹੁਤ ਕਾਤਲਾਨਾ ਹਮਲਾ ਹੋਇਆ, ਉਹਨਾਂ ਨੇ ਕੁਝ ਨਹੀਂ, ਇੱਕ ਸਮਾਜ ਦੇ ਵਿੱਚ ਉਹਨਾਂ ਇੱਕ ਅਵੇਅਰਨੈਸ ਵਾਸਤੇ ਕੋਈ ਮੁੰਡਾ ਨਸ਼ਾ ਕਰਦਾ ਸੀ, ਉਹ ਨਸ਼ਾ ਕਰਦੇ ਮੁੰਡੇ ਨੂੰ ਜਿਹੜਾ ਉਹਨਾਂ ਨੇ ਵੀਡੀਓ ਬਣਾ ਕੇ ਭੇਜਤੀ ਅੱਗੇ ਪੁਲਿਸ ਕੋਲੇ ਜਾਂ ਜਿੱਥੇ ਵੀ ਮੀਡੀਆ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀ, ਤੇ ਉਸ ਬੰਦੇ ਤੇ ਕਾਤਲਾਨਾ ਹਮਲਾ ਹੋਇਆ ਤੇ ਅੱਜ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਤੁਹਾਡੇ ਭਾਈਚਾਰਾ ਹੈ, ਜਿਹੜੀ ਬਹੁਤ ਹੀ ਮੰਦਭਾਗੀ ਤੇ ਮਾੜੀ ਗੱਲ ਹੈ। ਤੇ ਅੱਜ ਜੇ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਪ੍ਰੋਟੈਕਸ਼ਨ ਦੇਵਾਂਗੇ, ਤੁਸੀਂ ਸਾਨੂੰ ਆਹ ਇੱਕ ਨੰਬਰ ਜਾਰੀ ਕਰਤਾ ਇਹਦੇ ਤੇ ਕਰੋ, ਉਹ ਜਿਹੜਾ ਬੰਦਾ ਤੁਹਾਡੇ ਨਾਲ ਸ਼ਰੇਆਮ ਖੜ ਕੇ ਤੁਹਾਡੀ ਮਦਦ ਕਰ ਰਿਹਾ ਹੈ, ਸ਼ਰੇਆਮ ਤੁਹਾਡੇ ਨਾਲ ਖੜਾ ਹੈ, ਉਹਨੂੰ ਤਾਂ ਘੱਟੋ ਘੱਟ ਪ੍ਰੋਟੈਕਟ ਕਰ ਲਓ ਤੁਸੀਂ, ਉਹਨੂੰ ਤਾਂ ਇਸ ਗੱਲ ਤੇ ਲਿਆਓ ਕਿ ਤਾਂ ਕਿ ਭਾਈ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ। ਜਿਹੜਾ ਬੰਦਾ ਅੱਜ ਨਸ਼ਿਆਂ ਦੇ ਵਿਰੁੱਧ ਬੋਲਦਾ ਹੈ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਦੇ ਖਿਲਾਫ ਪਰਚੇ ਹੋ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਜਿਹੜਾ ਇਹਨਾਂ ਦੀਆਂ ਊਣਤਾਈਆਂ ਨੂੰ ਕੱਢਦਾ ਹੈ ਉਹਨੂੰ ਫੜ ਕੇ ਇਹ ਜੇਲ੍ਹ ਦੇ ਅੰਦਰ ਦਿੰਦੇ ਨੇ। ਜਿਹੜਾ ਬੰਦਾ ਇਹਨਾਂ ਦੇ ਹੱਕ 'ਚ ਬੋਲਦਾ ਉਹਨੂੰ ਸਨਮਾਨ ਦਿੰਦੇ ਨੇ। ਕਾਗਜ਼ਾਂ 'ਚ ਜੇ ਦੇਖੀਏ ਤੇ ਨਾਲ ਜੇ ਇਹ ਦੇਖਿਆ ਜਾਵੇ ਕਿ ਵੱਡੇ ਵੱਡੇ ਪੋਸਟਰ ਲਾ ਕੇ, ਬੋਰਡ ਲਾ ਕੇ ਪੰਜਾਬ ਦਾ ਕਰੋੜਾਂ ਰੁਪਈਆ ਜਿਹੜਾ ਹੈ ਉਹ ਕਰੋੜਾਂ ਰੁਪਈਆ ਜਿਹੜਾ ਹੈ ਖਰਚ ਕੀਤਾ ਜਾ ਰਿਹਾ ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਤੇ। ਪਰ ਅੱਜ ਇਹ ਭਵਾਨੀਗੜ੍ਹ ਦੇ ਵਿੱਚ ਜਿਹੜੀ ਹੋਈ ਘਟਨਾ ਹੈ ਇਹਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਕਿ ਜੇ ਮੁੱਖ ਮੰਤਰੀ ਦੇ ਏਰੀਏ 'ਚ ਜੇ ਸਾਡੇ ਮੁੱਖ ਮੰਤਰੀ ਦੇ ਏਰੀਏ 'ਚ, ਵਿੱਤ ਮੰਤਰੀ ਦੇ ਏਰੀਏ 'ਚ ਹੈ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਏਰੀਏ 'ਚ, ਜ਼ਿਲ੍ਹੇ 'ਚ ਇਹ ਕੰਮ ਹੋ ਰਿਹਾ ਹੈ, ਤਾਂ ਬਾਕੀ ਪੰਜਾਬ ਦਾ ਤਾਂ ਫਿਰ ਰੱਬ ਰਾਖਾ ਹੀ ਹੈ। ਸੋ ਅੱਜ ਇਸ ਜਿਹੜੀ ਘੜੀ ਦੇ ਵਿੱਚ ਮੈਂ ਉਸ ਪਰਿਵਾਰ ਦੇ ਨਾਲ, ਉਸ ਪੱਤਰਕਾਰ ਦੇ ਨਾਲ, ਤੁਹਾਡੇ ਸਾਰਿਆਂ ਦੇ ਨਾਲ, ਅਕਾਲੀ ਦਲ shromniakalidal ਦੀ ਸਮੁੱਚੀ ਟੀਮ ਜਿਹੜੀ ਹੈ ਉਹ ਤੁਹਾਡੇ ਨਾਲ ਖੜੀ ਹੈ। ਜਿੱਥੇ ਤੱਕ ਵੀ ਤੁਸੀਂ ਸੰਘਰਸ਼ ਦੇ ਵਿੱਚ ਸਾਨੂੰ ਲੈ ਕੇ ਜਾਣਾ ਚਾਹੁੰਦੇ, ਅਸੀਂ ਤੁਹਾਡੇ ਨਾਲ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਮਾਨ ਸਾਹਿਬ, ਕੱਲਾ ਕਾਗਜ਼ਾਂ 'ਚ ਜਾਂ ਸਟੇਜਾਂ ਤੋਂ ਖੜ ਕੇ ਜਾਂ ਮਮਿਕਰੀ ਬਣਾ ਕੇ ਜਾਂ ਦੂਜਿਆਂ ਦਾ ਮਜ਼ਾਕ ਉਡਾ ਕੇ, ਦੂਜਿਆਂ ਦੀ ਕਿਰਦਾਰ ਕੁਸ਼ੀ ਕਰਕੇ ਰਾਜਨੀਤੀ ਨਾ ਕਹੋ। ਐਕਚੁਅਲੀ ਪਲੇਟਫਾਰਮ ਦੇ ਉੱਤੇ ਆ ਕੇ ਜਿਹੜੀ ਹੈ ਰਾਜਨੀਤੀ ਕਰੋ, ਐਕਚੁਅਲ 'ਚ ਜਿਹੜੀ ਫੈਕਟ ਹੈ ਪੰਜਾਬ ਦਾ ਉਹ ਗੱਲ ਕਰੋ। ਅੱਜ ਜਿਹੜਾ ਨਸ਼ਾ ਹੈ ਉਹ ਪੰਜਾਬ ਦੇ ਵਿੱਚ ਹਰ ਦੂਸਰੇ ਦਿਨ, ਇਹਨਾਂ ਨੇ ਤਾਂ ਪਿਛਲੀ ਮਈ ਦੀ 31 ਮਈ ਨੂੰ ਇਹ ਕਹਿਤਾ ਸੀ ਕਿ ਸਾਡਾ ਜਿਹੜਾ ਨਸ਼ਾ ਹੈ ਪੰਜਾਬ ਮੁਕਤ ਹੋ ਗਿਆ, ਪੰਜਾਬ ਮੁਕਤ ਜਿਹੜਾ ਨਸ਼ੇ ਤੋਂ ਹੋ ਗਿਆ। ਪਰ ਅੱਜ ਤੁਸੀਂ ਮੈਨੂੰ ਲੱਗਦਾ ਆਏ ਦਿਨ ਦੇਖਦੇ ਹੋ ਕੋਈ ਨਾ ਕੋਈ ਵੀਡੀਓ ਸੜਕਾਂ ਤੇ ਨੌਜਵਾਨਾਂ ਦੀ ਮਿਲਦੀ ਹੈ। ਤੇ ਅੱਜ ਜਿਹੜੇ ਉਹ ਸਾਨੂੰ ਕਹਿੰਦੇ ਸੀ, ਸਾਡੇ ਤੇ ਤੰਜ ਕੱਸਦੇ ਸੀ ਤੇ ਅੱਜ ਤੱਕ ਵੀ ਕੱਸਦੇ ਨੇ, ਉਹਨਾਂ ਨੂੰ ਕਹੋ ਭਾਈ 3.5 ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਤੇ ਉਦੋਂ ਪਹਿਲਾਂ 5 ਸਾਲ ਜਿਹੜੇ ਨੇ ਉਹ ਹੋ ਗਏ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ। ਜਿਹੜੀਆਂ ਦੋ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ ਨੇ, ਕੱਲਾ ਇੱਕ ਨਸ਼ੇ ਤੇ ਤੇ ਇੱਕ ਬੇਅਦਬੀ ਤੇ। ਅੱਜ ਉਹ ਮੁੱਦਾ ਮੈਨੂੰ ਦੱਸੋ 8.5 ਸਾਲਾਂ 'ਚ ਕੀ ਖਤਮ ਕਰਤਾ ਉਹਨਾਂ ਨੇ? ਕੀ ਬੇਅਦਬੀ ਦੇ ਵਿੱਚ ਕੋਈ ਨਵਾਂ ਬੰਦਾ, ਜਿਸ ਦਿਨ ਦੀ 2015 ਦੀ FIR ਕੱਲੀ ਜਿਹੜੀ ਅਕਾਲੀ ਦਲ ਵੱਲੋਂ ਕੀਤੀ ਹੈ, ਉਹਦੇ 'ਚ ਕੋਈ ਨਵਾਂ ਬੰਦਾ ਐਡੀਸ਼ਨ ਕੀਤਾ? ਕੋਈ ਨਸ਼ੇ ਦੇ ਵਿੱਚ ਕੋਈ ਨਵੀਂ ਕਾਰਗੁਜ਼ਾਰੀ ਕੀ ਹੈ? ਕੱਲ ਵੀ ਇੱਥੋਂ ਇੱਕ ਸਾਬਿਤ ਹੁੰਦਾ ਕਿ ਮੁੱਖ ਮੰਤਰੀ ਨੇ ਸਟੇਜ ਤੋਂ ਖੜ ਕੇ ਕਿਹਾ ਕਿ ਇਹ ਮੁੱਛਾਂ ਨੂੰ ਵੱਢ ਦਿੰਦੇ ਨੇ। ਕੀ ਯਾਰ ਬਸ ਆਹੀ ਗੱਲ ਪਿੱਛੇ ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਦਿੱਤਾ? ਇਹਦਾ ਮਤਲਬ।